ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ। ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਬਾਰ-ਬਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਆ, Punjab ਦੇ ਪੁੱਤ ਆ, Punjab ਦੀ ਧਰਤੀ ਦੇ ਪੁੱਤ ਆ, ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ। ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਬਾਰ-ਬਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਆ, Punjab ਦੇ ਪੁੱਤ ਆ, Punjab ਦੀ ਧਰਤੀ ਦੇ ਪੁੱਤ ਆ, ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ, ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਬਾਰ-ਬਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਹਾਂ, Punjab ਦੇ ਪੁੱਤ ਹਾਂ, Punjab ਦੀ ਧਰਤੀ ਦੇ ਪੁੱਤ ਹਾਂ। ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ, ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਬਾਰ-ਬਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਹਾਂ, Punjab ਦੇ ਪੁੱਤ ਹਾਂ, Punjab ਦੀ ਧਰਤੀ ਦੇ ਪੁੱਤ ਹਾਂ। ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ। ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਵਾਰ-ਵਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਹਾਂ, Punjab ਦੇ ਪੁੱਤ ਹਾਂ, Punjab ਦੀ ਧਰਤੀ ਦੇ ਪੁੱਤ ਹਾਂ। ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ। ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਵਾਰ-ਵਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਹਾਂ, Punjab ਦੇ ਪੁੱਤ ਹਾਂ, Punjab ਦੀ ਧਰਤੀ ਦੇ ਪੁੱਤ ਹਾਂ। ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ। ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਬਾਰ-ਬਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਹਾਂ, Punjab ਦੇ ਪੁੱਤ ਹਾਂ, Punjab ਦੀ ਧਰਤੀ ਦੇ ਪੁੱਤ ਹਾਂ। ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ। ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਬਾਰ-ਬਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਹਾਂ, Punjab ਦੇ ਪੁੱਤ ਹਾਂ, Punjab ਦੀ ਧਰਤੀ ਦੇ ਪੁੱਤ ਹਾਂ। ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ ਹਰਿਆਣੇ ਨੂੰ ਨਹੀਂ ਦੇਵਾਂਗੇ ਤੇ ਨਾ ਖੋਹਣ ਦਿਆਂਗੇ। ਤੁਹਾਡਾ ਸਭ ਦਾ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ Punjab. ਮੈਂ ਪਾਣੀ ਦੇ ਕੰਢੇ ਤੇ ਖੜਾ ਸੀਗਾ, ਡੈਮ ਤੇ ਖੜਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਇਹੀ ਪਾਣੀ ਦੀ ਲੜਾਈ ਲੜ ਰਹੇ ਆ। ਇਹੀ ਪਾਣੀ ਆ ਜਿਹਦਾ ਬੂੰਦ ਬੂੰਦ ਇਕੱਠਾ ਕਰਕੇ ਸਾਡੇ ਆਉਣ ਵਾਲੇ ਸੀਜ਼ਨ ਲਈ, Punjab ਦੇ ਕਿਸਾਨਾਂ ਲਈ, Punjab ਦੀ ਖੇਤੀਬਾੜੀ ਲਈ ਪਹਿਲੀ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸਾਡੇ ਮੁੱਖ ਮੰਤਰੀ Punjab ਦੇ ਵਿੱਚ ਵੱਖ-ਵੱਖ ਡੈਮਾਂ ਦੇ ਵਿੱਚ, ਝੀਲਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰ ਰਿਹਾ ਕਿ Punjab ਦੀ ਹਰ ਨੁੱਕਰ ਤੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਪਰ ਦੂਜੇ ਪਾਸੇ ਬੀਜੇਪੀ ਨੇ ਬੜੀ ਚਲਾਕੀ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਪਾਣੀ ਉਦੋਂ ਭਾਖੜਾ ਡੈਮ ਤੋਂ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਦਾਂ ਨਹੀਂ ਹੋਊਗਾ। ਇਹ ਪਾਣੀ ਜਿੱਦਾਂ ਸਾਂਭ ਕੇ ਰੱਖਿਆ ਸਾਡੇ ਮੁੱਖ ਮੰਤਰੀ ਨੇ, ਇਹ ਪਾਣੀ Punjab ਨੂੰ ਹੀ, Punjab ਦੀ ਖੇਤੀਬਾੜੀ ਲਈ, Punjab ਦੇ ਕਿਸਾਨਾਂ ਲਈ ਇਹ ਪਾਣੀ ਜਿਹੜਾ ਉਹ ਵਰਤੋਂ ਵਿੱਚ ਆਉਣਾ। ਇਸ ਕਰਕੇ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਪਾਣੀ ਵਾਧੂ ਨਹੀਂ ਦੇ ਸਕਦੇ। ਮੈਂ ਪਾਣੀ ਦੇਖ ਕੇ ਤੇ ਮੇਰਾ ਮਨ ਜਿਹੜਾ ਉਹ ਭਰ ਆਇਆ ਕਿ ਇਹ ਪਾਣੀਆਂ ਦੀ ਲੜਾਈ ਹੈ। ਇਹੀ ਪਾਣੀ ਸਾਡੇ ਕੋਲ ਸਰ ਖੋਇਆ ਜਾ ਰਿਹਾ। ਇਹ ਪਾਣੀ ਜਿਹੜਾ ਸਾਡਾ ਆਪ ਨਹੀਂ ਹੈਗਾ, ਇਹ ਪਾਣੀ ਸਾਡੇ ਕੋਲ ਕੇਂਦਰ ਸਰਕਾਰ ਬਾਰ-ਬਾਰ ਖੋਹਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬੀ ਹਾਂ, Punjab ਦੇ ਪੁੱਤ ਹਾਂ, Punjab ਦੀ ਧਰਤੀ ਦੇ ਪੁੱਤ ਹਾਂ। ਇਹ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈ ਉਹ ਕੇਂਦਰ ਨੂੰ ਜਾਂ